ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸਾਲ ਦਾ ਇੱਕ ਬੱਚਾ, ਮਾਂ-ਬਾਪ ਮਾਨਸਿਕ ਤੌਰ ਤੇ ਬਿਮਾਰ ਨੇ, ਘਰ ਦੇ ਵਿੱਚ ਉਹੀ ਕਮਾਉਣ ਵਾਲਾ ਸੀ ਤੇ ਪਾਠੀ ਸਿੰਘ ਸੀਗਾ, ਗ੍ਰੰਥੀ ਸਿੰਘ ਸੀਗਾ, ਡਿਊਟੀਆਂ ਲਾਉਂਦਾ ਅਖੰਡ ਪਾਠ ਸਾਹਿਬ ਦੀਆਂ, ਉਹਦੇ ਨਾਲ ਆਪਣੇ ਮਾਨਸਿਕ ਮਾਂ-ਬਾਪ ਨੂੰ ਵੀ ਸਾਂਭਦਾ ਜਿਹੜੇ ਮਾਨਸਿਕ ਤੌਰ ਤੇ ਬਿਮਾਰ ਨੇ। ਅੱਜ ਉਹਦੀ ਲਾਸ਼ ਘਰ 'ਚ ਪਈ ਹੋਈ ਆ ਤੇ ਉਹ ਮਰਿਆ ਇਸ ਤਰ੍ਹਾਂ ਵਾ ਵੀ ਗਿਆ ਇਸ ਤਰ੍ਹਾਂ ਵੀ ਜਿਹੜੀ ਜਿਸ ਛੱਤ ਥੱਲੇ ਉਹ ਰਹਿੰਦਾ ਸੀਗਾ, ਜਿਸ ਘਰ 'ਚ ਉਹ ਰਹਿੰਦਾ ਸੀ, ਉਹ ਕੱਚੀ ਸੀ, ਬਾਲਿਆਂ ਵਾਲੀ ਸੀ ਤੇ ਮੀਂਹ ਪੈ ਪੈ ਗਲ ਗਈ ਸੀ ਤੇ ਥੱਲੇ ਸੁੱਤਾ ਸੀ, ਉਹਦੇ ਡਿਊਟੀ ਲਾ ਕੇ ਆ ਕੇ ਸੁੱਤਾ ਸੀਗਾ ਤੇ ਉਹ ਛੱਤ ਡਿੱਗ ਪਈ ਤੇ ਅੱਜ ਉਹ ਉੱਨੀ ਸਾਲ ਦਾ ਬੱਚਾ ਚੜ੍ਹਾਈ ਕਰ ਗਿਆ, ਇਸ ਦੁਨੀਆ ਤੋਂ ਚਲਾ ਗਿਆ। ਗੱਲਾਂ ਅਸੀਂ ਕਰਦੇ ਹਾਂ ਬਹੁਤ ਵੱਡੀਆਂ ਵੱਡੀਆਂ, ਹੁਣ ਉਹਦੀ ਉਹਦੇ ਵਾਸਤੇ ਫੇਸਬੁੱਕ ਤੇ ਪੋਸਟਾਂ ਵੀ ਪੈ ਰਹੀਆਂ ਨੇ, ਪੈਣੀਆਂ ਵੀ ਨੇ। ਹੁਣ ਹੋ ਸਕਦਾ ਉਹ ਉਹਦਾ ਬਹੁਤ ਵੱਡੇ ਪੱਧਰ ਤੇ ਇੱਕ ਭੋਗ ਵੀ ਪੈ ਜੇ, ਉੱਥੇ ਸਟੇਜਾਂ ਤੇ ਗੱਲਾਂ ਵੀ ਵੱਡੀਆਂ ਵੱਡੀਆਂ ਹੋ ਜਾਣ, ਹੋ ਸਕਦਾ ਉੱਥੇ ਕੋਠੀ ਪਾ ਦਈਏ ਆਪਾਂ ਹੁਣ, ਪਰ ਫਾਇਦਾ ਕੋਈ ਨਹੀਂ ਹੁਣ ਤੁਹਾਨੂੰ ਉਸ ਕੋਠੀ ਪਾਈ ਦਾ, ਕਿਉਂਕਿ ਉਹ ਚਲ ਗਿਆ ਨਾ ਮਾਂ ਦਾ ਪੁੱਤ ਜਿਹੜਾ ਕਮਾਉਂਦਾ ਸੀਗਾ। ਗੱਲ ਇੱਥੇ ਲੰਗਰ ਦੇ ਵਿਰੋਧਾਂ ਦੀ ਨਹੀਂ ਹੈਗੀ ਵੀ ਪਿੱਛੇ ਜਿਹੇ ਜਿਹੜੀ ਗੱਲ ਚੱਲੀ ਵੀ ਪੀਜ਼ਿਆਂ ਦੇ ਲੰਗਰ ਕਿਉਂ ਲੱਗੇ ਨੇ, ਜਾਂ ਲੰਗਰ ਦਾ ਵਿਰੋਧ ਨਹੀਂ ਹੈਗਾ। ਵਿਰੋਧ ਇਸ ਚੀਜ਼ ਦਾ ਵਾ, ਗੱਲ ਇਸ ਚੀਜ਼ ਦੀ ਆ ਵੀ ਸਾਡਾ ਤਰੀਕਾ ਗਲਤ ਆ। ਠੀਕ ਆ, ਲੰਗਰ ਲਾਓ, ਪੀਜ਼ੇ ਵੰਡੋ, ਮੈਂ ਕਹਿੰਦਾ ਸੋਨੇ ਦੇ ਬਿਸਕੁਟ ਵੰਡ ਦਿਓ ਯਾਰ, ਪਰ ਜਿਹੜੇ ਆਹ ਹਾਲਾਤ ਨੇ ਸਾਡੇ, ਇਹਨਾਂ ਵੱਲ ਕਿੰਨੇ ਵੇਖਣਾ, ਇਹਨਾਂ ਦਾ ਕੌਣ ਸੋਚੂਗਾ? ਕੀ ਅਸੀਂ ਇਹ ਗੱਲਾਂ ਹੀ ਕਰਾਂਗੇ ਵੀ ਹਾਏ ਈਸਾਈ ਧਰਮ ਸਾਡੇ ਤੇ ਹਾਵੀ ਹੋ ਗਿਆ, ਹਾਏ ਡੇਰਾਵਾਦ ਸਾਡੇ ਤੇ ਹਾਵੀ ਹੋ ਗਏ? ਆ ਸਰਸੇ ਵਾਲਿਆਂ ਦੀ ਵੇਖੀ ਮੈਂ, ਕਿਸੇ ਦਾ ਮਕਾਨ ਡਿੱਗ ਪਿਆ, ਉਹ ਜਾ ਕੇ ਉਹਨਾਂ ਉਸੇ ਵੇਲੇ ਜਾ ਕੇ ਉਹਦਾ ਮਕਾਨ ਖੜਾ ਕਰਤਾ, ਤੇ ਕਿਉਂ ਨਾ ਕੋਈ ਸਰਸੇ ਦੇ ਦੇ ਜਾਊਗਾ। ਦ੍ਰਿੜਤਾ ਦੀ ਗੱਲ ਕਰਦੇ ਹੁਣ ਕਈ ਕਹਿੰਦੇ ਦ੍ਰਿੜਤਾ ਦੀ ਗੱਲ ਕਰਦੇ ਵੀ ਦ੍ਰਿੜਤਾ ਹੋਣੀ ਚਾਹੀਦੀ ਸਿੱਖੀ 'ਚ, ਬਿਲਕੁਲ ਦ੍ਰਿੜਤਾ ਹੋਣੀ ਚਾਹੀਦੀ ਹੈ, ਪਰ ਜਿਹੜੇ ਆਰਥਿਕ ਹਾਲਾਤ ਹੁੰਦੇ ਨੇ ਨਾ, ਉਹ ਦ੍ਰਿੜਤਾ ਖਤਮ ਕਰ ਦਿੰਦੇ ਹੁੰਦੇ ਨੇ। ਵੱਡੇ ਵੱਡੇ ਡੋਲ ਜਾਂਦੇ ਨੇ, ਇੱਥੇ ਡੋਲ ਗਏ ਵੱਡੇ ਵੱਡੇ। ਅੱਜ ਕੱਲ੍ਹ ਦੇ ਸਿੱਖਾਂ ਦਾ ਡੋਲਣੇ ਡੋਲਣਾ, ਪੁਰਾਤਨ ਸਮੇਂ ਸਿੱਖ ਡੋਲ ਜਾਂਦੇ ਸੀਗੇ। ਇਹ ਗੱਲਾਂ ਨਾ ਕਰੀਏ, ਗੱਲਾਂ ਇਹ ਕਰੀਏ ਵੀ ਆਸੇ ਸਾਡੇ ਕੋਲ ਸਾਧਨ ਨੇ, ਸਾਡੇ ਕੋਲ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਸਾਡੇ ਕੋਲ ਸਿਸਟਮ ਹੈ, ਪਰ ਅਸੀਂ ਸਾਡੇ ਕੋਲ ਵਿਜ਼ਨ ਨਹੀਂ ਹੈਗਾ। ਸਾਡੇ ਤਰੀਕੇ ਜਿਹੜੇ ਨੇ ਕੰਮ ਕਰਨ ਦੇ ਉਹ ਬਹੁਤ ਗਲਤ ਨੇ। ਆ ਇੱਕ ਪਰਿਵਾਰ ਆ, ਮੈਂ ਵੀਡੀਓ ਨਾਲ ਸਿੰਘ ਨੂੰ ਕਹੂੰਗਾ ਫੋਟੋ ਜੋੜ ਦੂ। ਪਰਿਵਾਰ ਆ, ਗੁਰਸਿੱਖ ਆ, ਬਾਪ ਆ, ਬੇਟੀ ਆ, ਬੱਚਾ ਵਾ, ਸਿੰਘਣੀ ਆ, ਗੁਰਸਿੱਖ ਆ। ਆ ਘਰ ਆ, ਬਾਰਿਸ਼ ਪੈਂਦੀ ਆ, ਘਰ ਚੋਂਦਾ, ਇੱਕੋ ਕਮਰਾ ਵਾ, ਉਹ ਵੀ ਚੋਂਦਾ।
ਵਾਹਿ ਖਾਲਸਾ, ਫਤਿਹ। ਬਾਬਾ ਜੀ, ਕੀ ਹਾਲ ਚਾਲ, ਠੀਕ ਠਾਕ? ਬਾਬਾ ਜੀ, ਤੁਹਾਨੂੰ ਬੇਨਤੀ ਕੀਤੀ ਸੀਗੀ ਸਾਡੀ ਛੱਤ ਨਾ।
ਹੁਣ ਦੱਸੋ ਵੀ ਇਹ ਪਰਿਵਾਰ ਜਿਹੜਾ ਵਾ ਗੁਰਸਿੱਖ ਆ ਨਾ, ਇਹ ਤਾਂ ਡੋਲਿਆ ਨਹੀਂ ਨਾ, ਇਹ ਤਾਂ ਸਿੱਖੀ 'ਚ ਪੱਕਾ ਨਾ, ਇਹ ਤਾਂ ਕਿਤੇ ਨਹੀਂ ਗਿਆ, ਇਹ ਨਾ ਕਿਸੇ ਡੇਰੇ 'ਚ ਗਿਆ, ਨਾ ਇਹ ਕੋਈ ਈਸਾਈ ਬਣਿਆ, ਨਾ ਇਹਨੇ ਧਰਮ ਛੱਡਿਆ, ਪਰ ਇਹ ਤਾਂ ਅਸੀਂ ਬਾਂਹ ਨਹੀਂ ਫੜੀ।
ਇਹਦੀ ਛੱਤ ਤਾਂ ਚੋ ਰਹੀ ਆ। ਇਹਦੇ ਬੱਚੇ ਦੇ ਜਦੋਂ ਮੀਂਹ ਆਉਂਦਾ ਵਾ, ਉਦੋਂ ਬਾਲਟੇ ਫੜ ਕੇ, ਭਾਂਡੇ ਫੜ ਕੇ ਥੱਲੇ ਖੜ ਜਾਂਦੇ ਨੇ ਵੀ ਚੋਆ ਪੈਂਦਾ। ਇਦਾਂ ਦੇ ਕਿੰਨੇ ਦਿਖਾ ਦਈਏ ਤੁਹਾਨੂੰ, ਕਿੰਨੇ ਪਰਿਵਾਰ, ਕਿਹੜੇ ਜਿਹੜੇ ਗ੍ਰੰਥੀ ਨੇ, ਪ੍ਰਚਾਰਕ ਨੇ, ਢਾਡੀ ਨੇ, ਕੋਈ ਕਵੀਸ਼ਰ ਆ, ਕੋਈ ਆ ਗੁਰੂ ਦਾ ਸਿੱਖ ਆ, ਅੰਮ੍ਰਿਤਧਾਰੀ ਪਰਿਵਾਰ ਆ। ਪਰ ਅਸੀਂ ਅਸੀਂ ਉਲਝੇ ਹੋਏ ਪਤਾ ਕਾਹਦੇ ਵਿੱਚ? ਅਸੀਂ ਉਲਝੇ ਹੋਏ ਆ ਆਪੋ ਆਪਣੀਆਂ ਚੌਧਰਾਂ 'ਚ, ਅਸੀਂ ਉਲਝੇ ਹੋਏ ਆ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ, ਅਸੀਂ ਉਲਝੇ ਹੋਏ ਆ ਆਪੋ ਆਪਣੇ ਸਿਸਟਮਾਂ ਦੇ ਵਿੱਚ। ਸਾਨੂੰ ਤਾਂ ਕਨਸੈਪਟ ਮਹਾਰਾਜ ਨੇ ਸਾਡਾ ਹੋਰ ਸਾਨੂੰ ਦਿੱਤਾ ਸੀਗਾ, ਸਾਨੂੰ ਸਿਧਾਂਤ ਹੋਰ ਸਮਝਾਏ ਸੀ। ਸਾਨੂੰ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਸੀ ਨਾ, ਉੱਥੇ ਇਹ ਵੀ ਮਹਾਰਾਜ ਸਾਨੂੰ ਦਸਮ ਪਾਤਸ਼ਾਹ ਦਾ ਹੁਕਮ ਆ ਵੀ ਜੇ ਦਾਨ ਦੇਣ ਦੀ ਗੱਲ ਕਰਨੀ ਤਾਂ ਪਹਿਲਾਂ ਤੁਸੀਂ ਆਪਣੇ ਦੀ ਬਾਂਹ ਫੜਨੀ ਹੈ। ਤੇ ਗੱਲਾਂ ਵੀ ਕਰਦੇ ਆ ਆਪਾਂ ਆਪਣਿਆਂ ਦੀ ਬਾਂਹ ਫੜਨ ਦੀ, ਪਤਾ ਕਿੱਥੇ ਕਰਦੇ ਆ? ਫੇਸਬੁੱਕਾਂ ਦੇ ਉੱਤੇ, ਸਟੇਜਾਂ ਦੇ ਉੱਤੇ, ਗਰਾਊਂਡ ਦੇ ਉੱਤੇ ਕਿਸੇ ਨੇ ਨਹੀਂ ਗੱਲ ਕਰਨੀ। ਗਰਾਊਂਡ ਤੇ ਉਤਰ ਕੇ ਕਿਸੇ ਨੇ ਕੰਮ ਨਹੀਂ ਕਰਨਾ। ਹਾਂ, ਜਿਹਨੇ ਕਰਨਾ ਉਹਦਾ ਅਸੀਂ ਸਾਥ ਨਹੀਂ ਦੇਣਾ। ਸਾਥ ਦੇਣਾ ਪਤਾ ਕਿਹਨਾਂ ਦਾ? ਜਿਨ੍ਹਾਂ ਨੇ ਸ਼ਦਾਈ ਬਣਾਉਣਾ, ਮੂਰਖ ਬਣਾਉਣਾ, ਸੰਸਥਾਵਾਂ ਖੜੀਆਂ ਕਰਨੀਆਂ, ਐਨਜੀਓ ਬਣਾਉਣੀਆਂ, ਤੇ ਉਹ ਐਨਜੀਓ ਬਣਾ ਕੇ ਕ੍ਰੀਏਟ ਕਰਕੇ ਫਿਰ ਉਹਨਾਂ ਨੇ ਆਪਣਾ ਸਿਸਟਮ ਬਿਲਡ ਅਪ ਕਰਨਾ, ਐਸ਼ ਕਰਨੀ ਆ। ਤੇ ਅਸੀਂ ਅਸੀਂ ਉਹਨਾਂ ਲੋਕਾਂ ਵੱਲ ਧਿਆਨ ਹੀ ਨਹੀਂ ਦੇਣਾ ਜਿਨ੍ਹਾਂ ਦੀ ਬਾਂਹ ਫੜਨ ਦੀ ਲੋੜ ਆ। ਮੇਰੀਆਂ ਗੱਲਾਂ ਬਹੁਤ ਕੌੜੀਆਂ ਹੋਣਗੀਆਂ, ਬਹੁਤ ਨੂੰ ਦੁੱਖ ਲੱਗੂਗਾ ਗੱਲਾਂ ਦਾ, ਹੋ ਸਕਦਾ, ਪਰ ਜੇ ਅੱਜ ਸੱਚ ਨਾ ਬੋਲਿਆ, ਜੇ ਅੱਜ ਨਾ ਬੋਲੇ ਤੇ ਫਿਰ ਸਾਡਾ ਕੋਈ ਫਾਇਦਾ ਨਹੀਂ। ਫਿਰ ਸਾਡੀ ਜ਼ਬਾਨ ਗੂੰਗੀ ਹੋਵੇ ਇਹਦੇ ਨਾਲੋਂ ਤਾਂ ਜ਼ਿਆਦਾ ਵਧੀਆ, ਕਿਉਂਕਿ ਸਾਹਮਣੇ ਹੁੰਦਾ ਗਲਤ ਵੇਖ ਕੇ ਵੀ ਅਸੀਂ ਅੱਖਾਂ ਜਿਹੜੀਆਂ ਉਹ ਬੰਦ ਕਰ ਲਈਏ, ਜ਼ਬਾਨ ਬੰਦ ਕਰ ਲਈਏ, ਤਾਂ ਫਿਰ ਫਾਇਦਾ ਕੋਈ ਨਹੀਂ ਆਪਣੇ ਆਪ ਨੂੰ ਸਿੱਖ ਅਖਵਾਉਣ ਦਾ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹ ਗੱਲਾਂ ਹੀ ਨਾ ਕਰੀ ਜਾਈਏ ਵੀ ਆਪਣਿਆਂ ਦੀ ਬਾਂਹ ਫੜੀਏ, ਆਪਣਿਆਂ ਦੀ ਬਾਂਹ ਫੜੀਏ, ਬਾਂਹ ਫੜੀਏ ਆਪਣਿਆਂ ਦੀ, ਬਣਾਈਏ ਸਿਸਟਮ ਇੱਕ ਇਦਾਂ ਦਾ। ਕਿਉਂ ਨਹੀਂ ਬਣਾਉਂਦੇ ਸਿਸਟਮ ਆਪਾਂ ਇਦਾਂ ਦਾ? ਲਿਆਓ, ਅਸੀਂ ਤੁਹਾਨੂੰ ਅਸੀਂ ਤੁਹਾਨੂੰ ਸਾਨੂੰ ਮਾਇਆ ਨਹੀਂ ਚਾਹੀਦੀ, ਅਸੀਂ ਤੁਹਾਡੇ ਕੋਲ ਮਾਇਆ ਨਹੀਂ ਮੰਗਦੇ, ਅਸੀਂ ਤੁਹਾਨੂੰ ਪਰਿਵਾਰ ਦਿੰਦੇ ਆ। ਕਿੰਨੇ ਪਰਿਵਾਰ ਦੇਵਾਂਗੇ ਤੁਹਾਨੂੰ ਜਿਹਨਾਂ ਦੇ ਸਿਰ ਤੇ ਛੱਤ ਨਹੀਂ ਹੈਗੀ, ਜਿਨ੍ਹਾਂ ਦੇ ਬੱਚੇ ਪੜ੍ਹਨ ਖੁਣੋਂ ਬੈਠੇ ਨੇ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਨਾਮ ਮਾਤਰ ਪੜ੍ਹਾਈਆਂ ਨੇ ਜਿੱਥੇ, ਉੱਥੇ ਕੋਈ ਫਿਊਚਰ ਨਹੀਂ ਉਹਨਾਂ ਬੱਚਿਆਂ ਦਾ। ਕਿੰਨੇ ਤੁਹਾਨੂੰ ਪਰਿਵਾਰ ਦਿਖਾਈਏ ਜਿਨ੍ਹਾਂ ਦੇ ਇਲਾਜ ਖੁਣੋਂ ਮੰਜਿਆਂ ਤੇ ਮਾਂ-ਬਾਪ ਰਿੜਕਦੇ ਮਰ ਗਏ ਨੇ। ਇਸ ਕਰਕੇ ਗੱਲਾਂ ਤੱਕ ਸੀਮਤ ਨਾ ਰਹੀਏ, ਉਸ ਗੱਲਾਂ ਕਰਨ ਤੋਂ ਨਾਲ ਨਾਲ ਪ੍ਰੈਕਟੀਕਲੀ ਵੀ ਜ਼ਮੀਨੀ ਪੱਧਰ ਤੇ ਵੀ ਕਰੀਏ, ਜਿਹੜੇ ਕਰਦੇ ਉਹਨਾਂ ਦਾ ਸਾਥ ਦਈਏ। ਪਰ ਹਾਂ, ਇਹ ਸਾਥ ਦੇਣ ਤੋਂ ਪਹਿਲਾਂ ਵੇਖ ਲਿਓ ਕਿ ਜਿਹੜਾ ਬੰਦਾ ਕਰ ਰਿਹਾ ਉਹ ਬੰਦੇ ਦਾ ਕਿਰਦਾਰ ਕਿਹੋ ਜਿਹਾ। ਇਹ ਵੀ ਮੈਂ ਤੁਹਾਨੂੰ ਬੜਾ ਸਪਸ਼ਟ ਕਰਾਂ, ਪਹਿਲਾਂ ਕਿਰਦਾਰ ਵੇਖ ਲਿਓ ਵੀ ਜਿਹੜਾ ਕਰ ਰਿਹਾ ਉਹਦਾ ਕਿਰਦਾਰ ਹੈ, ਤੇ ਪਹਿਲੀ ਕੋਸ਼ਿਸ਼ ਕਰੋ ਵੀ ਆਪਣੇ ਹੱਥੀਂ ਕਰੋ। ਆਪਣੇ ਆਂਢ ਗੁਆਂਢ 'ਚ ਵੇਖੋ, ਮੇਰੇ ਗੁਆਂਢ ਦੇ ਵਿੱਚ ਜਿਹੜਾ ਗਰੀਬ ਆ, ਕੀ ਉਹਦੇ ਘਰ ਆਟਾ ਹੈਗਾ? ਸਰਬੱਤ ਦੇ ਭਲੇ ਦੀ ਗੱਲ ਦਾ ਮਤਲਬ ਇਹ ਸੀ, ਗੋਲਕ ਜਿਹੜੀ ਗੁਰੂ ਦੀ ਸੀ ਉਹਦਾ ਮਤਲਬ ਇਹ ਸੀ ਵੀ ਜਿਹੜਾ ਦਸਵੰਧ ਦੇਣਾ, ਦਾਨ ਦੇਣਾ, ਗੁਰੂ ਘਰੇ ਵੀ ਪਾਓ, ਪਰ ਉਹਦੇ ਵਿੱਚੋਂ ਜਿਹੜਾ ਵਾ ਤੁਸੀਂ ਦਸਵੰਧ ਰੱਖ ਕੇ ਗਰੀਬ ਦੀ ਮਦਦ ਵੀ ਕਰਨੀ ਆਪਣੇ ਸਿੱਖ ਭੈਣ ਭਰਾ ਦੀ। ਸੋ ਬੇਨਤੀ ਤੁਹਾਡੇ ਚਰਨਾਂ 'ਚ, ਅੱਜ ਉਹ ਬੱਚਾ, ਮੈਂ ਪਰਿਵਾਰ ਨਾਲ ਗੱਲ ਕੀਤੀ ਆ, ਮੇਰੀ ਗੱਲ ਹੋਈ ਉਹਦੇ ਛੋਟੇ ਭਾਈ ਨਾਲ, ਅਠਾਰਾਂ ਸਾਲ ਦਾ ਛੋਟਾ ਭਾਈ ਪੜ੍ਹਦਾ ਸਕੂਲ 'ਚ। ਮਾਂ-ਬਾਪ ਮਾਨਸਿਕ ਤੌਰ ਤੇ ਬਿਮਾਰ ਨੇ। ਅੱਜ ਉਹਨਾਂ ਮਾਂ-ਬਾਪ ਨੂੰ ਪਤਾ ਹੀ ਨਹੀਂ ਵੀ ਸਾਡੇ ਪੁੱਤ ਦੀ ਲਾਸ਼ ਪਈ ਹੈ ਘਰ ਦੇ ਵਿੱਚ।
ਸਾਡੇ ਹਾਲਾਤ ਇਹ ਨੇ। ਗੁਰੂ ਭਲਾ ਕਰੇ। ਕੂਕਰ ਆ ਗੁਰੂ ਦੇ, ਕੁੱਤੇ ਆ ਅਸੀਂ ਤਾਂ ਭੌਂਕਣਾ। ਕਿਸੇ ਨੂੰ ਬੁਰਾ ਲੱਗਦਾ ਬੁਰਾ ਲੱਗੇ, ਕਿਸੇ ਨੂੰ ਚੰਗਾ ਲੱਗਦਾ ਚੰਗਾ ਲੱਗੇ, ਪਰ ਅਸੀਂ ਆਪਣਾ ਫਰਜ਼ ਪੂਰਾ ਕਰਦੇ ਰਹਿਣਾ, ਤੁਹਾਨੂੰ ਜਗਾਉਂਦੇ ਰਹਿਣਾ। ਤੁਸੀਂ ਜਾਗਣਾ ਨਹੀਂ ਜਾਗਣਾ, ਇਹ ਤੁਹਾਡੇ ਤੇ ਡਿਪੈਂਡ ਆ। ਗੁਰੂ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।